ਸਤਿ ਸ੍ਰੀ ਅਕਾਲ ਦੋਸਤੋ, ਇੱਕ ਵਾਰ ਫਿਰ ਤੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਅੱਜ ਦੀ ਕਲਾਸ ਦੇ ਵਿੱਚ। ਕੀ ਤੁਸੀਂ ਜਾਣਦੇ ਹੋ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਕਿੰਨੇ ਗੁਰੂ ਸਾਹਿਬਾਨ, ਕਿੰਨੇ ਭਗਤ ਸਾਹਿਬਾਨ, ਕਿੰਨੇ ਭੱਟ ਸਾਹਿਬਾਨ ਤੇ ਕਿੰਨੇ ਗੁਰਸਿੱਖਾਂ ਦੀ ਬਾਣੀ ਦਰਜ ਹੈ? ਗੁਰੂ ਗ੍ਰੰਥ ਸਾਹਿਬ ਜੀ ਦਾ, ਆਦਿ ਗ੍ਰੰਥ ਸਾਹਿਬ ਦਾ ਸੰਪਾਦਨ ਕਦੋਂ ਹੋਇਆ? ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਕਿੰਨੇ ਰਾਗ ਨੇ? ਗੁਰੂ ਗ੍ਰੰਥ ਸਾਹਿਬ ਜੀ ਦੀਆਂ ਵਿਸ਼ੇਸ਼ ਬਾਣੀਆਂ ਕਿਹੜੀਆਂ? ਇਹ ਸਾਰਾ ਕੁਝ ਜਾਣਨ ਵਾਸਤੇ ਅੱਜ ਦੀ ਕਲਾਸ ਨੂੰ ਜ਼ਰੂਰ ਦੇਖੋ। ਇਹ ਜਿਹੜੇ ਸਵਾਲ ਨੇ, ਭਾਵੇਂ ਕਿ ETT 5994 ਨੂੰ ਮੁੱਖ ਰੱਖ ਕੇ ਬਣਾਏ ਗਏ ਆ, ਪਰ ਇਸ ਤੋਂ ਇਲਾਵਾ TGT Chandigarh, TGT Delhi, Punjabi master cadre, lecturer cadre, UGC NET, ਸਾਰੀਆਂ ਪ੍ਰੀਖਿਆਵਾਂ ਵਾਸਤੇ ਬਹੁਤ ਹੀ ਹੈਲਪਫੁਲ ਨੇ। ਇੱਕ ਵਾਰ ਪੜ੍ਹੋ, ਆਪ ਦੇਖੋ ਤੇ ਨਾਲ ਸਵਾਲਾਂ ਦੀ ਕੁਆਲਿਟੀ ਚੈੱਕ ਕਰੋ। ਕਲਾਸ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮੈਂ ਤੁਹਾਡਾ ਆਪਣਾ Gursaab Singh ਲੈ ਕੇ ਹਾਜ਼ਰ ਹਾਂ ਇੱਕ ਹੋਰ ਟੌਪ ਕੁਆਲਿਟੀ ਦੀ ਕਲਾਸ। ਆਪ ਦੇਖੋ, ਹੋਰਨਾਂ ਨੂੰ ਦਿਖਾਓ। ਸ਼ੁਰੂ ਕਰਦੇ ਹਾਂ ਜੀ ਬਿਨਾਂ ਕਿਸੇ ਦੇਰੀ ਤੋਂ। ਸਭ ਤੋਂ ਪਹਿਲਾ ਤੇ ਬਹੁਤ ਈਜੀ ਸਵਾਲ ਤੇ ਵਾਰ-ਵਾਰ ਪੁੱਛਿਆ ਜਾਣ ਵਾਲਾ ਸਵਾਲ, ਜਿਹੜੇ ਸਟੂਡੈਂਟਸ ਤਿਆਰੀ ਕਰ ਰਹੇ ਹੈ ਪੰਜਾਬ ਦੇ ਐਗਜ਼ਾਮਸ ਦੀ, ਉਹਨਾਂ ਵਿੱਚ ਵੀ ਇਹ ਸਵਾਲ ਆਊਗਾ। ਆਦਿ ਗ੍ਰੰਥ ਸਾਹਿਬ ਦੀ ਸੰਪਾਦਨਾ ਕਦੋਂ ਹੋਈ? 1604, 1704, 1469, 1708। ਆਦਿ ਗ੍ਰੰਥ ਸਾਹਿਬ ਦੀ ਸੰਪਾਦਨਾ ਕਦੋਂ ਹੋਈ, ਕਿੰਨਾਂ ਨੇ ਕਰਵਾਈ? ਦੂਸਰਾ ਸਵਾਲ, ਸ੍ਰੀ ਗੁਰੂ ਅਰਜਨ ਦੇਵ ਜੀ ਨੇ। ਇਹ ਤਾਂ ਸਾਨੂੰ ਸਭ ਨੂੰ ਪਤਾ ਹੈ। ਅੱਗੇ ਵੀ ਸਵਾਲ ਇਹਨਾਂ ਦੇ ਨਾਲ ਦੇ ਆਉਣਗੇ, ਸੋ ਸਾਰਿਆਂ ਦਾ ਖੁਲਾਸਾ ਮੈਂ ਇੱਥੇ ਨਹੀਂ ਕਰਦਾ, ਵੇਟ ਕਰਦੇ ਹਾਂ। ਤੋਂ ਪਹਿਲਾ ਉੱਤਰ ਬਿਲਕੁਲ ਠੀਕ ਹੈ, 1604। 1604 ਆਦਿ ਗ੍ਰੰਥ ਸਾਹਿਬ ਦੀ ਸੰਪਾਦਨਾ ਹੋਈ ਤੇ ਆਦਿ ਗ੍ਰੰਥ ਸਾਹਿਬ ਦੀ ਸੰਪੂਰਨਤਾ ਹੋਈ। ਸਵਾਲ ਨੰਬਰ 2, ਆਦਿ ਗ੍ਰੰਥ ਸਾਹਿਬ ਦੇ ਲਿਖਾਰੀ ਸਨ ਬਾਬਾ ਬੁੱਢਾ ਜੀ, ਭਾਈ ਗੁਰਦਾਸ ਜੀ, ਭਾਈ ਬੰਨੋ ਜੀ। ਇਹਨਾਂ ਚੋਂ ਕੋਈ ਠੀਕ ਨਹੀਂ। ਆਦਿ ਗ੍ਰੰਥ ਸਾਹਿਬ ਦੇ ਲਿਖਾਰੀ ਦੱਸ ਦਿਓ ਕਿਹੜੇ ਸੀਗੇ? ਤੇ ਇਹਦਾ ਜਿਹੜਾ ਸਹੀ ਉੱਤਰ ਆਵੇਗਾ ਦੂਜੀ ਆਪਸ਼ਨ, ਭਾਈ ਸਾਹਿਬ ਭਾਈ ਗੁਰਦਾਸ ਜੀ। ਆਦਿ ਗ੍ਰੰਥ ਸਾਹਿਬ ਦੇ ਲਿਖਾਰੀ ਸਨ ਭਾਈ ਸਾਹਿਬ ਭਾਈ ਗੁਰਦਾਸ ਜੀ। ਸਵਾਲ ਨੰਬਰ 3, ਜਪਜੀ ਸਾਹਿਬ ਦਾ ਰਾਗ ਕਿਹੜਾ ਹੈ? ਇਹ ਸਵਾਲ ਤੁਹਾਨੂੰ ਪੇਪਰ ਦੇ ਵਿੱਚ ਸਿੱਧਾ ਪੁੱਛਿਆ ਜਾ ਸਕਦਾ ਹੈ। ਹਰ ਇੱਕ ਪੇਪਰ ਦੇ ਵਿੱਚ ਇਹ ਸਵਾਲ ਆਉਣ ਦੇ ਚਾਂਸ ਹੁੰਦੇ ਆ। ਜਪਜੀ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਦੀ ਪਹਿਲੀ ਬਾਣੀ ਹੈ। ਜਪਜੀ ਸਾਹਿਬ ਦਾ ਮਹੱਲਾ ਤੇ ਰਾਗ ਦਾ ਸੰਕੇਤ ਹੈਗਾ ਹੀ ਨਹੀਂ। ਰਾਮਕਲੀ ਨਹੀਂ, ਮਾਰੂ ਨਹੀਂ, ਡੱਖਣੇ ਨਹੀਂ, ਯਾਨੀ ਕਿ ਰਾਗ ਰਹਿਤ ਬਾਣੀ ਹੈ। ਕੋਈ ਸਿਰਲੇਖ ਹੈ ਹੀ ਨਹੀਂ, ਨਾ ਉੱਥੇ ਮਹੱਲਾ ਲਿਖਿਆ ਹੋਇਆ, ਨਾ ਉੱਥੇ ਲਿਖਿਆ ਹੋਇਆ ਕੋਈ ਰਾਗ। ਤੋ ਜਪਜੀ ਸਾਹਿਬ ਦਾ ਸਵਾਲ ਰਾਗ ਰਹਿਤ। ਸਵਾਲ ਨੰਬਰ 4, ਗੁਰੂ ਗ੍ਰੰਥ ਸਾਹਿਬ ਜੀ ਦਾ ਆਰੰਭ ਕਿਸ ਬਾਣੀ ਤੋਂ ਹੁੰਦਾ ਹੈ? ਜਪਜੀ ਸਾਹਿਬ, ਸੁਖਮਨੀ ਸਾਹਿਬ, ਆਨੰਦ ਸਾਹਿਬ ਤੇ ਜਾਪ ਸਾਹਿਬ। ਗੁਰੂ ਗ੍ਰੰਥ ਸਾਹਿਬ ਦਾ ਆਰੰਭ, ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਆਰੰਭ ਕਿਸ ਬਾਣੀ ਤੋਂ ਹੁੰਦਾ ਹੈ? ਤੋ ਤੁਹਾਨੂੰ ਸਭ ਨੂੰ ਇਸ ਦਾ ਪਤਾ ਹੈ ਕਿ ਜਪਜੀ ਸਾਹਿਬ ਤੋਂ। ਤੋ ਜਪਜੀ ਸਾਹਿਬ ਜੀ ਤੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਜਾਂ ਆਦਿ ਗ੍ਰੰਥ ਸਾਹਿਬ ਦਾ ਆਰੰਭ ਹੁੰਦਾ ਹੈ। ਸਵਾਲ ਨੰਬਰ 5, ਸੁਖਮਨੀ ਸਾਹਿਬ ਦਾ ਰਾਗ ਕਿਹੜਾ ਹੈ? ਸਵਾਲ ਪੇਪਰ 'ਚ ਆਉਣ ਵਾਲਾ ਸਿੱਧਾ। ਜੈਤਸਰੀ, ਗੂਜਰੀ, ਗੌੜੀ, ਮਾਝ। ਸਵਾਲ ਦਾ ਆਕਾਰ ਛੋਟਾ ਹੁੰਦਾ ਹੈ, ਕੁਐਸਚਨ ਪੇਪਰ 'ਚ ਵੀ ਫਿੱਟ ਬੈਠ ਜਾਂਦਾ ਹੈ, ਸਵਾਲ ਵੀ ਅਥੈਂਟਿਕ ਹੁੰਦਾ ਹੈ, ਜ਼ਰੂਰੀ ਵੀ ਹੁੰਦਾ ਹੈ। ਤੋ ਇਸ ਕਰਕੇ ਇਦਾਂ ਦੇ ਸਵਾਲ ਪੇਪਰ 'ਚ ਜ਼ਰੂਰ ਪੁੱਛੇ ਜਾਂਦੇ ਆ। ਸੁਖਮਨੀ ਸਾਹਿਬ ਦਾ ਰਾਗ ਸਭ ਨੂੰ ਹੀ ਪਤਾ ਲਗਭਗ, ਤੋ ਗੌੜੀ ਰਾਗ ਹੈ। ਗੌੜੀ ਰਾਗ ਬਿਲਕੁਲ ਠੀਕ ਹੈ ਜੀ। ਗੌੜੀ ਰਾਗ ਗੁਰੂ ਗ੍ਰੰਥ ਸਾਹਿਬ ਜੀ ਦਾ ਵੱਡਾ ਰਾਗ ਹੈ, ਇਸ ਵਿੱਚ ਬਹੁਤ ਬਾਣੀ ਦਰਜ ਹੈ ਤੇ ਵਿਸ਼ੇਸ਼ ਬਾਣੀਆਂ ਸੁਖਮਨੀ ਸਾਹਿਬ, ਸੁਖਮਨੀ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਦੀ ਸਭ ਤੋਂ ਵੱਡੀ ਬਾਣੀ ਵੀ ਹੈ। ਸਵਾਲ ਨੰਬਰ 6, ਆਨੰਦ ਸਾਹਿਬ ਜੀ ਦੀਆਂ ਕੁੱਲ ਪੌੜੀਆਂ ਕਿੰਨੀਆਂ ਨੇ? ਸਵਾਲ ਇਹ ਵੀ ਤੁਹਾਨੂੰ ਪੇਪਰ 'ਚ ਆ ਸਕਦਾ ਹੈ, ਸਿੱਧਾ ਹੀ ਪੁੱਛਿਆ ਜਾ ਸਕਦਾ ਹੈ ਕਿ ਆਨੰਦ ਸਾਹਿਬ ਜੀ ਦੀਆਂ ਕੁੱਲ ਪੌੜੀਆਂ ਕਿੰਨੀਆਂ ਨੇ? 35, 40, 45, 55। ਆਨੰਦ ਸਾਹਿਬ ਦੀਆਂ ਕੁੱਲ ਪੌੜੀਆਂ ਕਿੰਨੀਆਂ ਨੇ? ਆਨੰਦ ਸਾਹਿਬ ਕਿਸ ਗੁਰੂ ਸਾਹਿਬ ਦੀ ਬਾਣੀ ਹੈ? ਆਨੰਦ ਸਾਹਿਬ ਦਾ ਰਾਗ ਕਿਹੜਾ ਹੈ? ਆਨੰਦ ਸਾਹਿਬ ਦਾ ਵਿਸ਼ਾ ਕਿਹੜਾ ਹੈ? ਆਨੰਦ ਸਾਹਿਬ ਦੇ ਵਿੱਚ ਕਿਹੜੀ ਸੁਰ ਵਰਤ ਕੇ ਗੁਰੂ ਸਾਹਿਬ ਨੇ ਬਾਣੀ ਲਿਖੀ ਹੈ? ਇਹ ਸਾਰੇ ਸਵਾਲ ਨੇ ਤੁਹਾਡੇ ਬਹੁਤ ਜ਼ਰੂਰੀ। ਇਦਾਂ ਦੇ ਸਵਾਲ ਪੜ੍ਹਨ, ਸੁਣਨ, ਸਮਝਣ ਵਾਸਤੇ ਚੈਨਲ ਨੂੰ ਫੋਲੋ ਕਰ ਲਓ। ਉਹਦੇ ਨਾਲ ਦਿੱਤੇ ਹੋਏ ਨੰਬਰ ਤੇ ਸੰਪਰਕ ਕਰਕੇ ਵੀ ਵਧੇਰੇ ਜਾਣਕਾਰੀ ਲੈ ਸਕਦੇ ਹੋ ਕਿ ਕਿਸ ਤਰ੍ਹਾਂ ਅਸੀਂ ਇਹਨਾਂ ਸਵਾਲਾਂ ਨੂੰ ਪੜ੍ਹੀਏ, ਸਮਝੀਏ, ਵਿਚਾਰੀਏ ਤੇ ਆਪਣੇ ਪੇਪਰ ਵਾਸਤੇ ਤਿਆਰ ਕਰੀਏ। ਸਵਾਲ ਨੰਬਰ 7, ਸਵਾਲ ਨੰਬਰ 6 ਯਾਨੀ ਕਿ 40, ਐੜਾ ਆਪਸ਼ਨ ਇਹਦਾ 40। ਸਵਾਲ ਨੰਬਰ 7, ਪ੍ਰਭ ਕਾ ਸਿਮਰਨ ਸਭ ਤੇ ਉੱਚਾ, ਪ੍ਰਭ ਕਾ ਸਿਮਰਨ ਉਧਰੈ ਮੂਚਾ, ਪ੍ਰਭ ਕਾ ਸਿਮਰਨ ਉਧਰੈ ਮੂਚਾ, ਇਹ ਬਾਣੀ ਦੀਆਂ ਤੁਕਾਂ ਕਿੱਥੇ ਦਰਜ ਹਨ? ਕਿਸ ਬਾਣੀ ਦੀਆਂ ਤੁਕਾਂ ਨੇ? ਸ੍ਰੀ ਜਪਜੀ ਸਾਹਿਬ, ਸੁਖਮਨੀ ਸਾਹਿਬ, ਸ਼ਬਦ ਹਜ਼ਾਰੇ, ਬਾਰਾਂਮਾਂਹ। ਤੁਸੀਂ ਇਹ ਵੀ ਦੱਸ ਸਕਦੇ ਹੋ ਕਿ ਇਸ ਬਾਣੀ ਦਾ ਕਰਤਾ ਕੌਣ ਹੈ। ਮਤਲਬ ਇਦਾਂ ਵੀ ਸਵਾਲ ਪੁੱਛਿਆ ਜਾ ਸਕਦਾ ਹੈ ਕਿ ਇਹਨਾਂ ਤੁਕਾਂ ਦਾ ਉਚਾਰਨ ਕਿਹਨਾਂ ਨੇ ਕੀਤਾ। ਥੋੜਾ ਜਿਹਾ ਹੋਰ ਗਹਿਰਾ ਬਣਾਉਣਾ ਹੋਵੇ ਸਵਾਲ, ਜਿਵੇਂ TGG Chandigarh ਵਾਲਿਆਂ ਦੇ ਇਦਾਂ ਦੇ ਸਵਾਲ ਹੁੰਦੇ ਆ ਕਿ ਉਹ ਥੋੜਾ ਜਿਹਾ ਹੋਰ ਟੇਢਾ ਜਿਹਾ ਕਰਕੇ ਪੁੱਛ ਲੈਂਦੇ ਆ। ਜੇ ਉਹ ਪੁੱਛ ਲੈਣ ਤਾਂ ਉਹ ਪੁੱਛਣਗੇ ਵੀ ਕਿਸ, ਜੇ ਤੁਹਾਨੂੰ ਬਾਣੀ ਦਾ ਪਤਾ ਹੈ, ਜੇ ਕਰਤਾ ਦਾ ਪਤਾ ਹੈ, ਫਿਰ ਪੁੱਛ ਲੈਣਗੇ ਵੀ ਕਿਸ ਸਪੈਸੀਫਿਕ ਥਾਂ ਤੋਂ ਇਹ ਬਾਣੀ ਉਚਾਰ ਲਈ ਗਈ ਹੈ? ਤਾਂ ਫਿਰ ਅੱਜ ਸਾਰੇ ਉੱਤਰ ਦੇਣਾ। ਪਹਿਲਾ ਉੱਤਰ ਹੈ ਸੁਖਮਨੀ ਸਾਹਿਬ, ਦੂਜਾ ਤੁਹਾਨੂੰ ਪਤਾ ਗੁਰੂ ਅਰਜਨ ਸਾਹਿਬ, ਤੇ ਪਹਿਲੀ ਅਸ਼ਟਪਦੀ ਦੇ ਵਿੱਚ ਜਿੱਥੇ ਮਹਾਰਾਜ ਨੇ ਸਿਮਰਨ ਦਾ ਮਹਾਤਮ ਦੱਸਿਆ ਹੋਇਆ ਹੈ, ਉਸ ਅਸ਼ਟਪਦੀ ਦੇ ਵਿੱਚ ਇਹ ਮਹਾਰਾਜ ਦੀਆਂ ਤੁਕਾਂ ਦਰਜ ਹਨ। ਜਾਣਕਾਰੀ ਪਸੰਦ ਆਈ ਤਾਂ ਲਾਈਕ ਕਰ ਦਿਓ। ਤਰਨਤਾਰਨ ਸਾਹਿਬ ਅਤੇ ਕਰਤਾਰਪੁਰ ਸਾਹਿਬ ਅਸਥਾਨ ਕਿਸ ਸ਼ਖਸੀਅਤ ਨੇ ਵਸਾਏ ਸਨ? ਗੁਰੂ ਨਾਨਕ ਦੇਵ ਜੀ, ਗੁਰੂ ਅਰਜਨ ਦੇਵ ਜੀ, ਗੁਰੂ ਰਾਮਦਾਸ ਜੀ, ਇਹਨਾਂ ਚੋਂ ਕੋਈ ਠੀਕ ਨਹੀਂ। ਲਓ ਜੀ, ਜਾਣਕਾਰੀ ਹੋਰ ਗੱਲਾਂ ਬਾਤਾਂ ਪੜ੍ਹਨ ਸੁਣਨ ਵਾਸਤੇ ਜ਼ਰੂਰ ਜੁੜੋ ਸਾਡੇ ਨਾਲ। ਜਿਹੜੇ ਜਿਹੜੇ ਸੱਜਣ ਜੁੜੇ ਉਹਨਾਂ ਦਾ ਬਹੁਤ ਧੰਨਵਾਦ, ਇਦਾਂ ਹੀ ਅੱਗੇ ਜੋੜਦੇ ਰਹੋ। ਤਰਨਤਾਰਨ ਤੇ ਕਰਤਾਰਪੁਰ ਸਾਹਿਬ ਗੁਰੂ ਅਰਜਨ ਸਾਹਿਬ ਜੀ। ਜਦੋਂ ਤਰਨਤਾਰਨ ਸਾਹਿਬ ਦਾ ਨਾਮ ਆ ਜੇ ਤਾਂ ਫਿਰ ਗੁਰੂ ਅਰਜਨ ਸਾਹਿਬ ਜੀ। ਜਿਹੜੇ ਜੀਕੇ ਦੀ, ਪੰਜਾਬ ਜੀਕੇ ਦੀ ਤਿਆਰੀ ਕਰ ਰਹੇ ਆ, ਉਹ ਨਾਲ ਡੇਟਸ ਜ਼ਰੂਰ ਯਾਦ ਕਰ ਲਿਆ ਕਰੋ ਵੀ ਕਦੋਂ ਵਸਾਇਆ ਗਿਆ ਕਰਤਾਰਪੁਰ ਸਾਹਿਬ, ਕਦੋਂ ਦਾ ਨਿਰਮਾਣ ਕਰਵਾਇਆ ਗਿਆ। ਉਹਨਾਂ ਵਾਸਤੇ ਜ਼ਰੂਰੀ ਸਵਾਲ ਹੁੰਦੇ ਆ। ਸਵਾਲ ਨੰਬਰ 9, ਸੁਖਮਨੀ ਸਾਹਿਬ ਬਾਣੀ ਦੀਆਂ ਕੁੱਲ ਅਸ਼ਟਪਦੀਆਂ ਦੀ ਗਿਣਤੀ ਕਿੰਨੀ ਹੈ? ਇਹ ਸਵਾਲ ਤੁਹਾਨੂੰ ਪੇਪਰ 'ਚ ਆਉਣਾ ਹੈ। UGC ਵਾਲਿਓ, ਤੁਹਾਨੂੰ ਪੇਪਰ 'ਚ ਇਹ ਸਵਾਲ ਆਊਗਾ ਕਿ ਕਿਹੜੀ ਬਾਣੀ ਅਸ਼ਟਪਦੀ ਰੂਪ ਦੇ ਵਿੱਚ ਹੈ, ਕਿਹੜੀ ਬਾਣੀ ਅਸ਼ਟਪਦੀ ਰੂਪ ਦੇ ਵਿੱਚ ਹੈ। ਫਿਰ ਤੁਸੀਂ ਸੁਖਮਨੀ ਸਾਹਿਬ ਲਾ ਦੇਣਾ। ਦੇਖੋ, ਸਵਾਲਾਂ 'ਚੋਂ ਸਵਾਲ, ਗੱਲਾਂ 'ਚੋਂ ਗੱਲ, ਸਵਾਲਾਂ 'ਚੋਂ ਸਵਾਲ, ਗਿਆਨ 'ਚੋਂ ਗਿਆਨ, ਸਮਝ 'ਚੋਂ ਸਮਝ ਵਿਕਸਿਤ ਹੁੰਦੀ ਹੈ। ਤਾਂ ਸੁਖਮਨੀ ਸਾਹਿਬ ਦੀਆਂ ਕੁੱਲ ਅਸ਼ਟਪਦੀਆਂ 24। ਅੱਛਾ, ਇਹਦੇ ਨਾਲ ਮੈਂ ਇੱਕ ਜੋੜ ਕੇ ਹੋਰ ਤੁਹਾਨੂੰ ਸਵਾਲ ਤਿਆਰ ਕਰਾ ਦਾਂ। ਜੇ ਤੁਹਾਨੂੰ ਪੁੱਛਣ ਆਸਾ ਦੀ ਵਾਰ ਦੀਆਂ ਕੁੱਲ ਪੌੜੀਆਂ, ਆਸਾ ਦੀ ਵਾਰ ਦੀਆਂ ਕੁੱਲ ਪੌੜੀਆਂ ਵੀ, ਆਸਾ ਦੀ ਵਾਰ ਦੀਆਂ ਕੁੱਲ ਪੌੜੀਆਂ ਵੀ 24 ਹੈ। 24 ਅਸ਼ਟਪਦੀਆਂ, 24 ਹੀ ਸ਼ਲੋਕ ਨੇ। ਸੁਖਮਨੀ ਸਾਹਿਬ ਦੀਆਂ 24 ਅਸ਼ਟਪਦੀਆਂ, 24 ਹੀ ਸ਼ਲੋਕ ਨੇ ਤੇ ਹਰ ਇੱਕ ਸ਼ਲੋਕ ਅਸ਼ਟਪਦੀ ਦਾ ਜਿਹੜਾ ਵਿਸ਼ਾ ਹੈ ਦੂਜੇ ਨਾਲੋਂ ਵੱਖਰਾ ਹੈ। ਇਸ ਤਰ੍ਹਾਂ ਗੁਰੂ ਅਰਜਨ ਸਾਹਿਬ ਜੀ ਨੇ ਵੱਖ-ਵੱਖ ਅਧਿਆਤਮਕ ਸਮਾਜਿਕ ਵਿਸ਼ਿਆਂ ਉੱਤੇ ਮਹਾਰਾਜ ਦੀ ਬਾਣੀ ਲਿਖ ਕੇ ਸਾਡੀ ਝੋਲੀ ਪਾਈ ਹੈ। ਇਦਾਂ ਦੀ ਹੋਰ ਜਾਣਕਾਰੀ ਪ੍ਰਾਪਤ ਕਰਨੀ ਹੋਵੇ, ਇਦਾਂ ਦੇ ਸਵਾਲ ਪੜ੍ਹਨੇ ਹੋਣ, ਜ਼ਰੂਰ ਜੁੜੋ। ਸਵਾਲ ਨੰਬਰ 10, ਸਿੱਖ ਧਰਮ ਦੀ ਨੀਂਹ ਕਿਸ ਗੁਰੂ ਜੀ ਨੇ ਰੱਖੀ? ਕਿੰਨਾ ਸੌਖਾ ਸਵਾਲ ਹੈ, ਪਰ ਜਿਹੜੇ ਘੱਟ ਜੁੜੇ ਹੋਏ ਹੈ, ਜਿਨ੍ਹਾਂ ਨੂੰ ਨਹੀਂ ਪਤਾ, ਜਿਹੜੇ ਨਵੇਂ ਹੈ, ਉਹਨਾਂ ਵਾਸਤੇ ਬਹੁਤ ਇਹ ਜ਼ਰੂਰੀ ਹੋ ਜਾਂਦੇ ਆ ਸਵਾਲ। ਜਿਵੇਂ ਖਾਸ ਤੌਰ ਤੇ ਆਊਟ ਆਫ ਸਟੇਟ ਦੇ ਸਟੂਡੈਂਟਸ ਪੇਪਰ ਦਿੰਦੇ ਆ ਪੰਜਾਬ ਦੇ ਵਿੱਚ। ਸਿੱਖ ਧਰਮ ਦੀ ਨੀਂਹ ਕਿਸ ਗੁਰੂ ਸਾਹਿਬ ਨੇ ਰੱਖੀ? ਗੁਰੂ ਨਾਨਕ ਦੇਵ ਜੀ, ਗੁਰੂ ਗੋਬਿੰਦ ਸਿੰਘ ਜੀ, ਬਾਬਾ ਫਰੀਦ ਸਾਹਿਬ, ਇਹਨਾਂ ਚੋਂ ਕੋਈ ਨਹੀਂ। ਡੈਫੀਨੇਟਲੀ ਊੜਾ ਉੱਤਰ ਆਉਣਾ ਜੀ, ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸਿੱਖ ਧਰਮ ਦੀ ਨੀਂਹ ਰੱਖੀ। ਸਿੱਖ ਧਰਮ ਦੀ ਨੀਂਹ ਜੇ ਕਹੀਏ ਤਾਂ ਕਦੋਂ ਰੱਖੀ? ਉਹਨਾਂ ਦੇ ਪ੍ਰਕਾਸ਼ ਤੋਂ ਹੀ। 1469 ਈਸਵੀ ਚ ਉਹਨਾਂ ਦਾ ਪ੍ਰਕਾਸ਼ ਹੋਇਆ। ਰਾਏ ਭੋਏ ਦੀ ਤਲਵੰਡੀ ਨਨਕਾਣਾ ਸਾਹਿਬ ਵਿਖੇ ਤੇ ਉੱਥੋਂ ਹੀ ਅੱਗੇ ਗੁਰੂ ਸਾਹਿਬ ਨੇ ਜਿਹੜਾ ਹੈ ਆਪਣਾ ਜੋ ਉਪਦੇਸ਼ ਦੇਣਾ ਸ਼ੁਰੂ ਕੀਤਾ। ਜਦੋਂ ਉਹ ਵੱਡੇ ਹੋਏ, ਫਿਰ ਵੇਈਂ ਇਸ਼ਨਾਨ ਤੇ ਉਸ ਤੋਂ ਬਾਅਦ ਫਿਰ ਉਦਾਸੀਆਂ ਦੀ ਪ੍ਰਾਰੰਭਤਾ। ਹਾਂਜੀ, ਸਵਾਲ ਨੰਬਰ 11 ਬੜਾ ਪਿਆਰਾ ਸਵਾਲ ਹੈ, ਬਹੁਤ ਪਿਆਰਾ ਸਵਾਲ ਹੈ ਔਰ ਇਹ ਨੈਟ ਦੇ ਵਿੱਚ ਪੁੱਛਿਆ ਜਾ ਸਕਦਾ ਹੈ ਔਰ ਹੋਰ ਵੀ ਪੇਪਰਾਂ 'ਚ ਆ ਸਕਦਾ ਸਵਾਲ। ਹਰਨੀ ਹੋਵਾਂ ਬਨ ਬਸਾਂ ਕੰਦ ਮੂਲ ਚੁਨ ਖਾਉ, ਗੁਰ ਪ੍ਰਸਾਦੀ ਮੇਰਾ ਸ਼ਹੁ ਮਿਲੈ ਵਾਰ ਵਾਰ ਹਉ ਜਾਉ ਜੀਉ, ਮੈਂ ਬਣਜਾਰਨ ਰਾਮ ਕੀ ਤੇਰਾ ਨਾਮ ਵਖਰ ਵਾਪਾਰ ਜੀ। ਰਹਾਉ। ਇਹ ਜਿਹੜੀਆਂ ਪਾਵਨ ਤੁਕਾਂ ਕਿਸ ਬਾਣੀ ਕਿ ਕਿਸ ਗੁਰੂ ਸਾਹਿਬ ਦੀਆਂ ਹਨ, ਇਹ ਤੁਸੀਂ ਦੱਸਣਾ। ਇਸ ਸ਼ਬਦ ਦੇ ਉਹ ਉਚਾਰਨ ਕਰਤਾ ਕੌਣ ਹੈ? ਗੁਰੂ ਨਾਨਕ ਸਾਹਿਬ ਜੀ, ਗੁਰੂ ਅਰਜਨ ਸਾਹਿਬ, ਗੁਰੂ ਅਮਰਦਾਸ ਤੇ ਇਹਨਾਂ ਚੋਂ ਕੋਈ ਨਹੀਂ। ਸਵਾਲ ਬਹੁਤ ਪਿਆਰਾ ਹੈ ਤੇ ਫਿਊਚਰ ਦਾ ਤੁਹਾਡਾ ਸਵਾਲ ਹੈ, ਪੇਪਰ 'ਚ ਪੁੱਛਿਆ ਜਾਣ ਵਾਲਾ ਸਵਾਲ ਹੈ। ਇਹਦਾ ਜੇ ਮੀਨਿੰਗ ਦੇਖਣਾ ਹੋਵੇ ਤਾਂ ਗੁਰੂ ਸਾਹਿਬ ਜੀ ਨੇ ਸਾਰੇ ਸਾਰੇ ਸ਼ਬਦ ਦੇ ਵਿੱਚ ਜਿਹੜੀਆਂ ਉਦਾਹਰਨਾਂ ਲਈਆਂ ਨੇ, ਸਾਰੀਆਂ ਦੀਆਂ ਸਾਰੀਆਂ ਉਹ ਇਸਤਰੀ ਰੂਪ ਵਾਲੀਆਂ ਨੇ। ਨਾਗਨ ਹੋਵਾਂ ਧਰ ਵਸਾਂ, ਨਾਗਨ ਦੀ, ਹਰਨੀ ਦੀ, ਹਿਰਨੀ ਦੀ। ਤਾਂ ਇਹਦਾ ਜਿਹੜਾ ਉੱਤਰ ਹੈ ਗੁਰੂ ਨਾਨਕ ਸਾਹਿਬ ਜੀ। ਗੁਰੂ ਨਾਨਕ ਸਾਹਿਬ ਜੀ ਦਾ ਇਹ ਬੜਾ ਪਿਆਰਾ ਸ਼ਬਦ ਹੈ 11 ਨੰਬਰ ਦਾ, ਗੁਰੂ ਨਾਨਕ ਸਾਹਿਬ ਜੀ ਯਾਦ ਰੱਖੋ। ਸਵਾਲ ਨੰਬਰ 12, ਜਪਜੀ ਸਾਹਿਬ ਦੀਆਂ ਕੁੱਲ ਪੌੜੀਆਂ ਕਿੰਨੀਆਂ ਨੇ? ਬਹੁਤ ਸੌਖਾ ਸਵਾਲ ਲੇਕਿਨ ਬਹੁਤ ਇੰਪੋਰਟੈਂਟ ਸਵਾਲ, ਪੇਪਰ 'ਚ ਵਾਰ-ਵਾਰ ਪੁੱਛਿਆ ਜਾਣ ਵਾਲਾ ਸਵਾਲ। ਜਪਜੀ ਸਾਹਿਬ ਜੀ ਦੀਆਂ ਕੁੱਲ ਪੌੜੀਆਂ ਕਿੰਨੀਆਂ ਨੇ? 38 ਹਨ, 40 ਹਨ, 37 ਹਨ ਜਾਂ 20 ਹਨ? ਜਪਜੀ ਸਾਹਿਬ ਜੀ ਦੀਆਂ ਕੁੱਲ ਪੌੜੀਆਂ ਕਿੰਨੀਆਂ ਹਨ? ਸਵਾਲ ਬਹੁਤ ਪਿਆਰਾ ਹੈ ਵੀ। ਜਪਜੀ ਸਾਹਿਬ ਜੀ ਦੀਆਂ ਕੁੱਲ ਪੌੜੀਆਂ ਕਿੰਨੀਆਂ ਨੇ? 20, 38, 38। ਤੋਂ ਜਪਜੀ ਸਾਹਿਬ ਦੇ ਵਿੱਚ ਦੋ ਸ਼ਲੋਕ ਨੇ, ਇੱਕ ਸ਼ਲੋਕ ਆਰੰਭ ਵਿੱਚ ਆਉਂਦਾ ਹੈ, ਇੱਕ ਸਮਾਪਤੀ ਤੇ ਆਉਂਦਾ ਹੈ। ਆਰੰਭ ਵਿੱਚ ਸ਼ਲੋਕ ਤੋਂ ਪਹਿਲਾਂ ਆਉਂਦਾ ਜੀ ਮੂਲ ਮੰਤਰ, ਇੱਕ ਓੰਕਾਰ ਸਤਿਗੁਰ ਸਤਨਾਮ ਸ਼ੁਰੂ ਕਰਕੇ ਗੁਰਪ੍ਰਸਾਦ ਤੱਕ ਪਹਿਲਾ ਮੂਲ ਮੰਤਰ ਹੈ। ਉਸ ਤੋਂ ਬਾਅਦ ਆਦ ਸੱਚ ਜੁਗਾਦ ਸੱਚ ਹੈ ਭਿ ਸੱਚ ਨਾਨਕ ਹੋਸੀ ਭੀ ਸੱਚ, ਇਹ ਇੱਕ ਸ਼ਲੋਕ ਹੈ। ਸ਼ਲੋਕ ਦੇ ਪਿੱਛੇ ਏਕਾ ਪਿਆ ਹੋਊਗਾ, ਉਹ ਨਿਸ਼ਾਨੀ ਹੈ। ਉਸ ਤੋਂ ਬਾਅਦ ਅੱਗੇ ਫਿਰ ਸ਼ਬਦ ਦਾ ਬਾਣੀ ਦਾ ਨਾਮ ਹੈ ਜਪ, ਫਿਰ ਸ਼ੁਰੂ ਹੁੰਦਾ ਹੈ ਆਦ ਸੱਚ ਜੁਗਾਦ ਸੱਚ ਹੈ ਭਿ ਸੱਚ ਨਾਨਕ ਹੋਸੀ। ਜਪ ਤੋਂ ਬਾਣੀ ਸ਼ੁਰੂ ਹੋ ਕੇ ਫਿਰ ਆਉਂਦਾ ਸ਼ਲੋਕ ਤੇ ਉਸ ਤੋਂ ਬਾਅਦ ਫਿਰ ਸ਼ੁਰੂ ਹੁੰਦੀ ਪਹਿਲੀ ਪੌੜੀ ਸੋਚੈ ਸੋਚ ਨਾ ਹੋਵਈ ਵਾਲੀ। ਤਾਂ 38 ਨੰਬਰ ਪੌੜੀਆਂ ਬਿਲਕੁਲ ਠੀਕ ਹੈ, ਇੱਕ ਸ਼ਲੋਕ ਅੰਤ ਤੇ ਆ, ਦੋ ਸ਼ਲੋਕ, 38 ਪੌੜੀਆਂ। ਸਵਾਲ ਨੰਬਰ 13, ਥਿੱਤੀ ਬਾਣੀ ਕਿਸ ਰਾਗ ਵਿੱਚ ਦਰਜ ਹੈ? ਬਿਲਾਵਲ ਰਾਗ, ਗੂਜਰੀ ਰਾਗ, ਆਸਾ ਰਾਗ, ਮਾਰੂ ਰਾਗ। ਕਿਸ ਬਾਣੀ ਕਿਸ, ਇਹ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਣਾ ਕਿ ਥਿੱਤੀ ਬਾਣੀ ਕਿਸ ਗੁਰੂ ਸਾਹਿਬ ਜੀ ਦੀ ਉਚਾਰਨ ਕੀਤੀ ਹੋਈ ਹੈ।
ਇੱਕ ਤਾਂ ਗੁਰੂ ਅਰਜਨ ਸਾਹਿਬ ਜੀ ਦੀ ਹੈ ਗੌੜੀ ਰਾਗ ਦੇ ਵਿੱਚ, ਸ਼ਹੀਦਾਂ ਦੇ ਸਰਤਾਜ ਮਹਾਰਾਜ ਦਾ ਕੱਲ੍ਹ ਸ਼ਹੀਦੀ ਦਿਹਾੜਾ ਵੀ ਸੀ। ਗੁਰੂ ਅਰਜਨ ਸਾਹਿਬ ਜੀ ਜਿਨ੍ਹਾਂ ਨੇ ਸ਼ਬਦ ਉਚਾਰੇ ਸੀਗੇ ਕਿ ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਹਰ ਕਾ ਨਾਮ ਹਿਰਦੈ ਨਿਤ ਧਿਆਈ, ਸੰਗੀ ਸਾਥੀ ਸਗਲ ਤਰਾਈ, ਗੁਰ ਮੇਰਾ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤਿਸ ਸਦਾ ਸੰਭਾਲੇ। ਫਿਰ ਕਹਿੰਦੇ ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਤੋ ਥਿੱਤੀ ਬਾਣੀ ਕਿਸ ਰਾਗ ਵਿੱਚ ਦਰਜ ਹੈ? ਬਿਲਾਵਲ ਰਾਗ। ਇਹਦਾ ਬਿਲਕੁਲ ਸਹੀ ਉੱਤਰ ਬਿਲਾਵਲ ਰਾਗ। ਸਵਾਲ ਤੁਹਾਡੇ ਮੈਂ ਛੱਡ ਦਿੱਤਾ ਹੈ, ਕਮੈਂਟ ਬਾਕਸ ਜ਼ਰੂਰ ਦੱਸਿਓ ਕਿ ਥਿੱਤੀ ਬਾਣੀ ਦੇ ਉਚਾਰਨ ਕਰਤਾ ਕੌਣ ਨੇ। ਆਪਸ਼ਨਾਂ ਦੇ ਦਿੰਨਾ: ਗੁਰੂ ਨਾਨਕ ਸਾਹਿਬ, ਗੁਰੂ ਅਮਰਦਾਸ ਜੀ, ਗੁਰੂ ਅਰਜਨ ਸਾਹਿਬ ਤੇ ਗੁਰੂ ਰਾਮਦਾਸ। ਚਾਰ ਆਪਸ਼ਨਾਂ। ਹਾਂਜੀ, ਸਵਾਲ ਨੰਬਰ 14, ਪੱਟੀ ਬਾਣੀ ਦਾ ਰਾਗ ਦੱਸੋ ਕਿਹੜਾ? ਆਸਾ, ਮਾਝ, ਸੂਹੀ, ਪ੍ਰਭਾਤੀ। ਜੇ ਤੁਸੀਂ ਜਾਣਨਾ ਚਾਹੁੰਦੇ ਹੋ ਫਰਕ ਆਦਿ ਗ੍ਰੰਥ ਸਾਹਿਬ ਦਾ ਗੁਰੂ ਗ੍ਰੰਥ ਸਾਹਿਬ ਦੇ ਨਾਲੋਂ, ਖਾਸ ਕਰਕੇ UGC ਵਾਲੇ, ਤਾਂ ਮੈਨੂੰ ਕਮੈਂਟ ਬਾਕਸ ਵਿੱਚ ਕਮੈਂਟ ਛੱਡ ਦਿਓ। ਮੈਂ ਆਉਣ ਵਾਲੇ ਸਮੇਂ 'ਚ ਇਸ ਟੌਪਿਕ ਤੇ ਇੱਕ ਥਿਊਰੀ ਦੀ ਵੀਡੀਓ ਜ਼ਰੂਰ ਬਣਾ ਦਾਂਗਾ ਤਾਂ ਕਿ ਤੁਹਾਡੀ ਜਾਣਕਾਰੀ 'ਚ ਵਾਧਾ ਹੋ ਜੇ ਤੇ ਨਾਲੇ ਬਾਣੀ ਦੀ ਸੇਵਾ ਹੋ ਜੇ। ਪੱਟੀ ਬਾਣੀ ਦਾ ਰਾਗ ਦੱਸਣਾ ਜੀ। ਔਰ ਪੱਟੀਆਂ ਗੁਰੂ ਗ੍ਰੰਥ ਸਾਹਿਬ ਵਿੱਚ ਕਿੰਨੀਆਂ ਨੇ? ਯਾਦ ਰੱਖੋਗੇ ਦੋ, ਇੱਕ ਗੁਰੂ ਨਾਨਕ ਸਾਹਿਬ, ਦੂਜਾ ਗੁਰੂ। ਹੁਣ ਤੁਹਾਨੂੰ ਸਵਾਲ ਪੇਪਰ ਚ ਆਉਣਾ ਹੈ ਇੱਕ, ਉਹਨਾਂ ਨੇ ਪਾ ਕੇ ਨਾ ਪੱਟੀ ਬਾਣੀ ਸੰਬੰਧੀ ਸਹੀ ਤੱਥ ਦੱਸੋ, UGC 'ਚ ਸਵਾਲ ਪਾ ਕੇ ਥੱਲੇ ਉਹਨਾਂ ਨੇ ਲਿਖ ਦੇਣਾ ਗੁਰੂ ਭਗਤ ਕਬੀਰ ਸਾਹਿਬ, ਗੁਰੂ ਅਰਜਨ ਸਾਹਿਬ, ਭਗਤ ਫਰੀਦ ਸਾਹਿਬ, ਗੁਰੂ ਰਾਮਦਾਸ, ਗੁਰੂ ਅਮਰਦਾਸ, ਗੁਰੂ ਨਾਨਕ ਸਾਹਿਬ, ਗੁਰੂ ਗੋਬਿੰਦ ਸਿੰਘ ਜੀ ਤੇ ਗੁਰੂ ਅਰਜਨ ਸਾਹਿਬ। ਤੋਂ ਇਹ ਜਿਹੜੀ ਆਪਸ਼ਨ ਤੀਜੀ ਗੁਰੂ ਨਾਨਕ ਸਾਹਿਬ, ਗੁਰੂ ਅਮਰਦਾਸ, ਇਹ ਠੀਕ ਹੋ ਜੂ। ਇਦਾਂ ਦੇ ਸਵਾਲ ਆਉਂਦੇ ਆ। ਆਸਾ ਰਾਗ ਬਿਲਕੁਲ ਠੀਕ ਹੈ ਜੀ। ਤੇ ਇਹਦੋਂ ਬਾਅਦ ਤੁਸੀਂ ਪੌੜੀਆਂ ਯਾਦ ਰੱਖ ਸਕਦੇ ਹੋ, 35 ਪੌੜੀਆਂ ਗੁਰੂ ਨਾਨਕ ਸਾਹਿਬ ਵਾਲੀਆਂ ਤੇ ਮੇਰਾ ਖਿਆਲ 17 ਪੌੜੀਆਂ ਗੁਰੂ ਅਮਰਦਾਸ ਜੀ ਵਾਲੀਆਂ। ਸਵਾਲ ਨੰਬਰ 15, ਸਭ ਤੋਂ ਛੋਟੀ ਵਾਰ ਕਿਸ ਰਾਗ ਵਿੱਚ ਦਰਜ ਹੈ? ਗੁਰੂ ਗ੍ਰੰਥ ਸਾਹਿਬ ਜੀ ਦੀ ਸਭ ਤੋਂ ਛੋਟੀ ਵਾਰ ਕਿਸ ਰਾਗ 'ਚ ਦਰਜ ਹੈ? ਸ੍ਰੀ ਰਾਗ, ਕਾਨੜਾ, ਵਡਹੰਸ, ਬਸੰਤ। ਬੜਾ ਪਿਆਰਾ ਸਵਾਲ ਹੈ ਵੀ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਸਭ ਤੋਂ ਛੋਟੀ ਵਾਰ ਕਿਸ ਰਾਗ ਵਿੱਚ ਦਰਜ ਹੈ? ਸ੍ਰੀ ਰਾਗ, ਕਾਨੜਾ, ਵਡਹੰਸ। ਕਾਨੜੇ ਦੀ ਵਾਰ ਵੀ ਹੈਗੀ ਆ, ਸ੍ਰੀ ਰਾਗ ਦੀ ਵਾਰ ਵੀ ਹੈਗੀ ਆ। ਤੋ ਇੱਕ ਗੱਲ ਵਿਸ਼ੇਸ਼ ਦੱਸਦਾ ਤੁਹਾਨੂੰ ਕਿ ਅੱਜ ਦੀਆਂ ਤਿੰਨੇ ਵਾਰਾਂ ਨਾ ਉੱਪਰ ਵਾਲੀਆਂ, ਇਹਨਾਂ ਤਿੰਨਾਂ ਦਾ ਉਚਾਰਨ ਕਰਤੇ ਚੌਥੇ ਪਾਤਸ਼ਾਹ ਮਹਾਰਾਜ ਹੈ ਗੁਰੂ ਰਾਮਦਾਸ ਮਹਾਰਾਜ। ਤੇ ਆ ਬਸੰਤ ਦੀ ਵਾਰ ਗੁਰੂ ਅਰਜਨ ਸਾਹਿਬ ਜੀ ਦੀ ਹੈ। ਇਹ ਸਭ ਤੋਂ ਛੋਟੀ ਵਾਰ ਹੈ। ਇਹਦੇ ਵਿੱਚ ਕੇਵਲ ਤਿੰਨ ਪੌੜੀਆਂ ਹੈ, ਸ਼ਲੋਕ ਕੋਈ ਨਹੀਂ ਹੈਗਾ, ਕੇਵਲ ਤਿੰਨ ਪੌੜੀਆਂ ਹੀ ਹਨ। ਠੀਕ ਹੈ, ਕੇਵਲ ਤਿੰਨ ਪੌੜੀਆਂ ਹੀ ਹਨ। ਸਵਾਲ ਨੰਬਰ 16, ਜੈਤਸਰੀ ਦੀ ਵਾਰ ਕਿਸ ਗੁਰੂ ਸਾਹਿਬ ਦੀ ਰਚਨਾ ਹੈ?
ਜੈਤਸਰੀ ਦੀ ਵਾਰ। ਇਹ ਸਾਰੇ ਉਹ ਸਵਾਲ ਨੇ ਜੋ ਤੁਹਾਡੇ ਸਿਲੇਬਸ ਦੇ ਵਿੱਚ ਸ਼ਾਮਲ ਨੇ। ETT ਵਾਲਿਓ, ਬਾਕੀਆਂ ਨੂੰ ਵੀ ਇਹਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਪੜ੍ਹਨ ਦੀ ਇਦਾਂ ਦੇ ਸਵਾਲ, ਤੇ ਸਵਾਲਾਂ ਦੀ ਤੁਸੀਂ ਕੁਆਲਿਟੀ ਤਾਂ ਦੇਖ ਹੀ ਲਈ ਹੋਊਗੀ। ਹਾਂਜੀ, ਜੈਤਸਰੀ ਦੀ ਵਾਰ ਕਿਸ ਗੁਰੂ ਸਾਹਿਬ ਦੀ ਰਚਨਾ ਹੈ? ਗੁਰੂ ਅਰਜਨ ਸਾਹਿਬ ਜੀ ਦੀ, ਪੰਜਵੇਂ ਗੁਰੂ ਸਾਹਿਬ ਜੀ ਦੀ ਜੈਤਸਰੀ ਦੀ ਵਾਰ ਹੈ। ਪਹਿਲੇ ਗੁਰੂ ਸਾਹਿਬ ਜੀ ਦੀਆਂ ਕਿੰਨੀਆਂ ਵਾਰਾਂ ਨੇ? ਤਿੰਨ, ਰਾਗ ਆਸਾ, ਰਾਗ ਮਾਝ ਤੇ ਰਾਗ ਮਲਾਰ। ਉਹੀ ਗੁਰੂ ਨਾਨਕ ਸਾਹਿਬ ਤਾਂ ਸੇਮ ਹੀ ਹੋ ਗਏ ਨਾ। ਤੇ ਤੀਜੇ ਗੁਰੂ ਸਾਹਿਬ ਗੁਰੂ ਅਮਰਦਾਸ ਜੀ, ਉਹਨਾਂ ਦੀਆਂ ਚਾਰ ਵਾਰਾਂ ਨੇ। ਚਾਰ ਵਾਰਾਂ ਦੇ ਰਾਗ ਨੇ ਸੂਹੀ, ਗੂਜਰੀ, ਮਾਰੂ ਤੇ ਰਾਮਕਲੀ। ਆਸਾ, ਮਾਝ ਤੇ ਮਲਾਰ। ਹੁਣ ਰਹਿ ਗਏ ਪੰਜਵੇਂ ਗੁਰੂ ਸਾਹਿਬ, ਇਹਨਾਂ ਦੀਆਂ ਕਿੰਨੀਆਂ ਵਾਰਾਂ ਨੇ ਇਹ ਤੁਸੀਂ ਕਮੈਂਟ ਕਰਕੇ ਦੱਸ ਦਿਓ ਮੈਨੂੰ। ਸਵਾਲ ਨੰਬਰ 16 ਦਾ ਸੱਸਾ। ਸਵਾਲ ਨੰਬਰ 17, ਮੇਰਾ ਮਨ ਲੋਚੈ ਗੁਰਦਰਸ਼ਨ ਤਾਈਂ, ਬਿਲਪ ਕਰੇ ਚਾਤ੍ਰਿਕ ਕੀ ਨਿਆਈ, ਤ੍ਰਿਖਾ ਨ ਉਤਰੈ ਸ਼ਾਂਤ ਨਾ ਆਵੈ, ਬਿਨ ਦਰਸ਼ਨ ਸੰਤ ਪਿਆਰੇ ਜੀਓ। ਇਹ ਬਾਣੀ ਦੀਆਂ ਤੁਕਾਂ ਕਿਸ ਗੁਰੂ ਸਾਹਿਬ ਦੀਆਂ ਨੇ? ਹਉ ਘੋਲੀ ਹਉ ਘੋਲੀ ਹਉ ਘੋਲ ਘੁਮਾਈ, ਬਿਨ ਦਰਸ਼ਨ ਸੰਤ ਪਿਆਰੇ ਜੀਓ। ਗੁਰੂ ਅਮਰਦਾਸ ਜੀ, ਗੁਰੂ ਅਰਜਨ ਸਾਹਿਬ ਜੀ, ਗੁਰਦਰਸ਼ਨ ਸੰਤ ਪਿਆਰੇ ਜੀਓ। ਤੋ ਇਹ ਜਿਹੜੀਆਂ ਤੁਕਾਂ ਨੇ ਤੁਹਾਡੀ 10ਵੀਂ ਦੀ ਜਮਾਤ ਵਿੱਚ ਹੈਗੀਆਂ ਨੇ, ਮਤਲਬ ਸ਼ਾਮਲ ਨੇ ਸਿਲੇਬਸ ਦੇ ਵਿੱਚ। ਤੋ master cadre ਦੇ ਵਿੱਚ ਵੀ ਆ ਸਕਦਾ ਹੈ ਸਵਾਲ, ਔਰ ਨਾਲ ਹੀ ਤੁਹਾਨੂੰ ਪੁੱਛਿਆ ਜਾ ਸਕਦਾ ਹੈ ਜਿਹੜਾ ਹੁਣ ਪੇਪਰ ਚੱਲ ਰਿਹਾ 5994 ਦੇ ਵਿੱਚ ਵੀ। ਤੋ ਇਹ ਗੁਰੂ ਨਾਨਕ ਸਾਹਿਬ ਜੀ, ਨਹੀਂ ਨਹੀਂ ਗਲਤ ਹੋ ਗਿਆ, ਗੁਰੂ ਅਰਜਨ ਸਾਹਿਬ ਜੀ ਦਾ ਇਹ ਸ਼ਬਦ ਹੈ, ਗੁਰੂ ਅਰਜਨ ਸਾਹਿਬ ਜੀ ਦਾ ਇਹ ਸ਼ਬਦ ਹੈ ਔਰ ਇਹ ਮਾਝ ਰਾਗ ਦਾ ਸ਼ਬਦ ਹੈ ਜੀ। ਮਾਝ ਰਾਗ ਦੇ ਵਿੱਚ ਦਰਜ ਹੈ ਬਾਣੀ ਮਹਾਰਾਜ ਦੀ। ਸਵਾਲ ਨੰਬਰ 18, 1479 ਤੋਂ 1574 ਦਾ ਸਮਾਂ ਕਿਸ ਗੁਰੂ ਸਾਹਿਬ ਜੀ ਦਾ ਹੈ? ਜੀਵਨ ਕਾਲ ਹੈ ਇਹਨਾਂ ਚੋਂ ਕਿਸ ਗੁਰੂ ਸਾਹਿਬ ਜੀ ਦਾ ਉੱਪਰ ਦਿੱਤਾ ਹੋਇਆ ਸਮਾਂ? ਹਾਂਜੀ, ਬਹੁਤ ਪਿਆਰਾ ਸਵਾਲ ਹੈ, ਸਾਰੇ ਪਲੀਜ਼ ਟਰਾਈ ਕਰੋ, ਸਾਰੇ ਉੱਤਰ ਦੇਣ ਦੀ ਕੋਸ਼ਿਸ਼ ਕਰੋ, ਆਪ ਪੜ੍ਹੋ, ਹੋਰਨਾਂ ਨੂੰ ਪੜ੍ਹਾਓ, ਜੁੜੇ ਰਹੋ, ਪੜ੍ਹਦੇ ਲਿਖਦੇ ਰਹੋ, ਮਿਹਨਤ ਕਰਦੇ ਰਹੋ। 1479 1574, ਇਹਦਾ ਜਿਹੜਾ ਸਹੀ ਉੱਤਰ ਹੈ 18 ਨੰਬਰ ਸਵਾਲ ਦਾ ਗੁਰੂ ਅਮਰਦਾਸ ਜੀ ਮਹਾਰਾਜ। ਠੀਕ ਹੈ। ਸਵਾਲ ਨੰਬਰ 19, ਗੋਇੰਦਵਾਲ ਸਾਹਿਬ ਕਿਸ ਨੇ ਵਸਾਇਆ? ਉਹ ਆਪਸ਼ਨਾਂ ਅੱਗੇ ਪਿੱਛੇ ਹੋ ਗਈਆਂ, ਐਕਚੁਅਲੀ ਆਹ ਆਪਸ਼ਨਾਂ 19 ਨੰਬਰ ਸਵਾਲ ਦੀਆਂ ਹੈ, ਠੀਕ ਹੈ, ਜਿਹਦੇ 'ਚ ਭਾਈ ਗੋਇੰਦੇ ਦਾ ਜ਼ਿਕਰ ਹੈ।
ਤੇ ਆ 18 ਨੰਬਰ ਦੀਆਂ, ਚਲੋ ਖੈਰ। ਗੋਇੰਦਵਾਲ ਸਾਹਿਬ ਕਿਸ ਨੇ ਵਸਾਇਆ? ਗੁਰੂ ਅਰਜਨ ਸਾਹਿਬ, ਗੁਰੂ ਨਾਨਕ ਸਾਹਿਬ, ਗੁਰੂ ਅੰਗਦ ਸਾਹਿਬ ਜੀ, ਗੁਰੂ ਅਮਰਦਾਸ ਜੀ। ਤੇ ਕਦੋਂ ਵਸਾਇਆ, ਇਹ ਤੁਸੀਂ ਕਮੈਂਟ ਕਰਕੇ ਦੱਸ ਦਿਓ, ਕਿਉਂਕਿ ਇਹਦੀਆਂ ਦੋ ਤਿੰਨ ਡੇਟਸ ਮਿਲਦੀਆਂ ਤੇ ਆਪਾਂ ਉਹ ਜਿਹੜੀ ਗੱਲ ਅਥੈਂਟਿਕ ਨਾ ਹੋਵੇ ਉਹ ਘੱਟ ਕਰਦੇ ਹੁੰਨੇ ਆ, ਕਿਉਂਕਿ ਬਾਅਦ ਵਿੱਚ ਉਹ ਗੱਲਾਂ ਫਿਰ ਠੀਕ ਨਹੀਂ ਲੱਗਦੀਆਂ। ਹਾਂਜੀ, ਇਹੋ ਜਿਹੇ ਵਧੀਆ ਸਵਾਲ ਪੜ੍ਹਨ ਵਾਸਤੇ ਅੱਜ ਹੀ ਤੁਸੀਂ ਸੰਪਰਕ ਕਰ ਸਕਦੇ ਹੋ 7658091591। ਹਾਂਜੀ, ਗੋਇੰਦਵਾਲ ਸਾਹਿਬ ਕਿਸ ਨੇ ਵਸਾਇਆ? ਗੁਰੂ ਅਮਰਦਾਸ ਜੀ, ਸਿੱਖਾਂ ਦੇ ਤੀਜੇ ਗੁਰੂ ਸਾਹਿਬ ਨੇ। 20, ਕਿਸ ਰਾਗ ਵਿੱਚ ਗੁਰੂ ਨਾਨਕ ਦੇਵ ਜੀ ਦੀ ਵਾਰ ਦਰਜ ਨਹੀਂ? ਹੁਣੇ ਮੈਂ ਦੱਸਿਆ ਮਾਝ, ਆਸਾ, ਮਲਾਰ, ਰਾਮਕਲੀ। ਇਦਾਂ ਦਾ ਸਵਾਲ ਵੀ ਤੁਹਾਨੂੰ ਪੁੱਛਿਆ ਜਾ ਸਕਦਾ ਜਿਹਦੇ 'ਚ ਨਹੀਂ ਹੋਵੇ, ਨੈਗੇਟਿਵ ਫਾਰਮ ਦਾ ਸਵਾਲ। ਠੀਕ ਹੈ, ਇਹ ਬੜੇ ਧਿਆਨ ਨਾਲ ਕਰਨ ਵਾਲਾ ਹੁੰਦਾ। ਕਈ ਵਾਰ ਅਸੀਂ ਕਾਹਲੀ ਦੇ ਵਿੱਚ ਨਹੀਂ ਨੂੰ ਹਾਂ ਪੜ੍ਹ ਜਾਂਦੇ ਹਾਂ। ਮੈਂ ਵੀ ਕਈ ਵਾਰ ਪੀਪੀਟੀ ਬਣਾਉਂਦਾ ਇਦਾਂ ਕਰ ਜਾਂਦਾ, ਤੇ ਉਹ ਫਿਰ ਸਵਾਲ ਮੈਨੂੰ ਤੁਸੀਂ ਦੱਸਦੇ ਹੋ ਕਿ ਸਰ ਇਹਦਾ ਇਹ ਨਹੀਂ, ਇਹ ਆਉਣਾ ਚਾਹੀਦਾ ਸੀ, ਇਹਦਾ ਇਹ ਨਹੀਂ। ਮੈਂ ਵੀ ਦੁਬਾਰਾ ਦੇਖਦਾ, ਫਿਰ ਸਵਾਲ ਪੜ੍ਹਦਾ, ਫਿਰ ਪਤਾ ਲੱਗਦਾ ਮੈਂ ਤਾਂ ਕਾਹਲੀ 'ਚ ਕਰ ਗਿਆ ਸਵਾਲ ਗਲਤ। ਤੋ ਕਾਹਲੀ ਨਹੀਂ ਕਰਨੀ ਹੁੰਦੀ, ਬੜੇ ਆਰਾਮ ਨਾਲ ਸੋਚ ਕੇ ਸਮਝ ਕੇ ਤੇ ਆਪਣੇ ਜੋ ਯਾਦ ਕੀਤਾ ਹੁੰਦਾ ਤੁਸੀਂ ਉਸ ਨਾਲ ਮਿਲਾ ਕੇ ਜਾਣਕਾਰੀ ਨੂੰ ਫਿਰ ਲਾਓ। ਤੋ ਇਹਦਾ ਰਾਗ ਰਾਮਕਲੀ ਬਿਲਕੁਲ ਠੀਕ ਹੈ। ਰਾਮਕਲੀ ਰਾਗ ਦੇ ਵਿੱਚ ਤਿੰਨ ਵਾਰਾਂ ਨੇ ਗੁਰੂ ਸਾਹਿਬ ਦੀਆਂ ਦਰਜ। ਇੱਕ ਗੁਰੂ ਅਮਰਦਾਸ ਜੀ ਦੀ ਹੈ, ਤੀਜੇ ਪਾਤਸ਼ਾਹ ਦੀ, ਇੱਕ ਪੰਜਵੇਂ ਪਾਤਸ਼ਾਹ ਦੀ ਹੈ, ਪੰਜਵੇਂ ਪਾਤਸ਼ਾਹ ਮਹਾਰਾਜ ਦੀ ਹੈ, ਗੁਰੂ ਅਰਜਨ ਸਾਹਿਬ ਜੀ ਦੀ, ਔਰ ਇੱਕ ਬਾਬਾ ਸੱਤਾ ਤੇ ਬਲਵੰਡ ਜੀ ਦੀ ਹੈ। ਰਾਮਕਲੀ 'ਚ ਤਿੰਨ ਵਾਰਾਂ ਹੋ ਗਈਆਂ। ਔਰ ਜਿਹੜੀ ਗੁਰੂ ਅਮਰਦਾਸ ਜੀ ਦੀ ਵਾਰ ਹੈ, ਉਹਦੀ ਜਿਹੜੀ ਧੁਨੀ ਹੈ, ਜੋਧੈ ਵੀਰੈ ਪੂਰਬਾਣੀ ਦੀ ਧੁਨੀ। ਇਹ ਸਵਾਲ ਸਿੱਧਾ ਪੇਪਰ 'ਚ ਆਉਣ ਵਾਲਾ ਸਵਾਲ ਹੈ, ਤੋ ਯਾਦ ਰੱਖਿਓ, ਇਹ ਵੀ ਆਪਣੇ ਸਿਲੇਬਸ ਦੇ ਵਿੱਚ ਸਾਰਾ ਕੁਝ ਦਰਜ ਹੈ। ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਲਓ ਚੈਨਲ ਨੂੰ, ਬਾਕੀ ਦੋਸਤਾਂ ਨਾਲ ਸਾਂਝੀ ਜ਼ਰੂਰ ਕਰ ਦਿਆ ਕਰੋ। ਮੈਂ ਤੁਹਾਡਾ ਆਪਣਾ Gursaab Singh ਇੱਕ ਵਾਰ ਫਿਰ ਤੋਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਸਾਡੇ ਨਾਲ ਜੁੜਨ ਵਾਸਤੇ ਬਹੁਤ ਸ਼ੁਕਰੀਆ ਤੇ ਅਗਲੀ ਵੀਡੀਓ ਜਲਦ ਹੀ ਅਪਲੋਡ ਕਰਾਂਗੇ। ਰੱਬ ਰਾਖਾ, ਜਿਉਂਦੇ ਰਹੋ, ਜ਼ਿੰਦਗੀ ਜਿੰਦਾਬਾਦ।